ਜੀ ਬਈ, ਆਪਣੀ ਹੋ ਗਈ ਸੀ ਗੁੱਡ ਮਾਰਨਿੰਗ। ਅੱਜ ਆਪਾਂ ਚੱਲੇ ਆ ਮਸ਼ੀਨ ਦੇਖਣ ਤੇ ਇੱਕ ਟਰਾਲੀ ਦੇਖ ਕੇ ਆਉਣੀ ਆ। ਆਹ ਮਸ਼ੀਨ ਆਪਾਂ ਕਟਾਉਣੀ ਆ ਵਿੱਚ, ਤੇ ਉੱਥੇ ਆਪਾਂ ਦੇਖ ਕੇ ਆਵਾਂਗੇ, ਜੇ ਸੌਦਾ ਰਲ ਗਿਆ ਤਾਂ ਲੈ ਹੀ ਲਿਆਵਾਂਗੇ। ਇੱਕ ਆਪਾਂ ਟਰਾਲੀ ਦੇਖ ਕੇ ਆਉਣੀ ਆ। ਤੁਹਾਨੂੰ ਦੱਸਦੇ ਹਾਂ ਅੱਜ ਆਪਾਂ ਕਿੱਧਰ ਦਾ ਟੂਰ ਕੱਢ ਰਹੇ ਹਾਂ। ਵੀਡੀਓ ਦੇ ਨਾਲ ਰਹੋ ਬਣੇ। ਤੇ ਇਹਦੀਆਂ ਆਪਾਂ ਫੋਟੋਆਂ ਫਾਟੋਆਂ ਕਰਦੇ ਹਾਂ, ਦਿਖਾਵਾਂਗੇ ਉਹਨਾਂ ਨੂੰ। ਅੱਜ ਦੋਨਾਂ 'ਚੋਂ ਇੱਕ ਚੀਜ਼ ਤਾਂ ਲੈ ਹੀ ਆਵਾਂਗੇ। ਵੀਡੀਓ ਦੇ ਨਾਲ ਬਣੇ ਰਹੋ, ਆਪਾਂ ਕਿੱਥੇ ਜਾਂਦੇ, ਕੀ ਚੀਜ਼ ਦੇਖ ਕੇ ਆਉਣੇ ਆ। ਤੇ ਆਪਣੀ ਹੋ ਗਈ ਸੀ ਗੁੱਡ ਮਾਰਨਿੰਗ, ਤਾਂ ਲੇਟ ਹੀ ਹੋ ਗਏ ਸੀਗੇ। ਤੇ ਵੀਡੀਓ ਦੇ ਨਾਲ ਬਣੇ ਰਹੋ ਬਈ। ਆਹ ਮਸ਼ੀਨ ਆਪਾਂ ਵੇਚਣੀ ਆ।
ਹੁਣ ਟਰਾਲੀਆਂ ਨੇ, ਹੁਣ ਆਪਾਂ ਨੇ ਕੋਈ ਲਈ ਨਹੀਂ, ਆਪਾਂ ਤੁਹਾਡੇ ਟਰਾਲੀ ਲਈ ਆਪੇ। ਉਸ ਤੋਂ ਬਾਅਦ ਆਪਾਂ ਨੇ ਕੋਈ ਨਹੀਂ, ਆਪਾਂ ਨੂੰ ਇੰਨਾ ਕੁ ਪਤਾ ਕਿਹੜੇ ਟੌਪ ਦੀ ਟਰਾਲੀ ਆ 12 ਫੁੱਟੀ, ਬਸ ਉਹ 1.5 60 ਹੱਥ ਦਾ ਪੁਰਾਣੀ ਅੱਜ ਤੋਂ ਬਾਅਦ ਨਹੀਂ ਹੈਗਾ। ਉਹ ਵੀ ਚਾਰੇ ਪਾਸੋਂ ਗਾਡਰ ਗੂਡਰ ਪੂਰੇ ਵਧੀਆ ਐਨ ਤੇਰਾ ਕੰਮ। ਹੁਣ ਤੋਂ ਬਾਅਦ ਵੇਚ ਕੇ ਦਿਖਾ ਦੂੰਗਾ, ਜਿਹੀ ਮਰਜ਼ੀ ਲੈ 12 ਫੁੱਟੀ ਵੇਚ ਕੇ ਦਿਖਾ। ਮੰਗੀ ਜਾਂਦੇ ਲੋਕ ਬਹੁਤ ਪੈਸੇ, ਪਰ ਉੱਥੇ ਕੋਈ ਜਾਂਦਾ ਨਹੀਂ ਅਗਲਾ,
ਉਹ ਨਹੀਂ ਅਗਲੇ ਲੱਗੇ ਹੋਏ ਨੇ। ਹੁਣ ਜੋ ਮਹਿੰਗੇ ਰੇਟ ਬਣੀਆਂ ਹੋਈਆਂ ਨੇ, ਥੋੜੀਆਂ ਭਾਰੀ ਬਣੀਆਂ ਹੋਈਆਂ ਨੇ, ਤੇ ਜਿਹੜੇ ਵੀ ਬਣਾਉਂਦੇ ਵਧੀਆ ਬਣਾਉਂਦੇ ਟਰਾਲੀਆਂ ਜਿਹੜੀਆਂ ਬਣਾਉਂਦਾ ਤਾਂ ਪਹਿਲਾਂ ਸਾਲ ਚ ਉਹ ਉਹਦਾ ਸਹੀ ਤਰੀਕੇ ਤੇ ਵਧੀਆ ਟਰਾਲੀਆਂ ਨਿੱਗਰ ਨੇ ਪੂਰੀਆਂ।
ਜੀ ਬਈ, ਫਾਈਨਲੀ ਆਪਾਂ ਪਹੁੰਚ ਗਏ ਸੀ। ਟਰਾਲੀਆਂ ਦੇਖਦੇ ਹਾਂ ਕਿਹੜਾ ਸੈਕਿੰਡ ਹੈਂਡ ਲੈਣੀ ਆ। ਉਹ ਕਿੰਨੇ ਟਰਾਲੀਆਂ ਟਰਾਲੀਆਂ ਖੜ੍ਹੇ ਆ, ਦੇਖਦੇ ਆ ਕਿਹੜੀ ਆਪਾਂ ਨੂੰ ਫਿੱਟ ਬਹਿੰਦੀ ਆ। ਬਾਕੀ ਕਰਦੇ ਆ ਟਰਾਈ, ਕਰੋ ਚੈੱਕ।
ਫਰਾਟੇ ਰੋਕ ਦੇ, ਬੰਦ ਕਰ ਦੇ।
ਇੱਕ ਉੱਥੇ ਪਸੰਦ ਆਈ ਨਹੀਂ ਜੀ, ਤੇ ਆਪਾਂ ਇੱਥੋਂ ਕਰਨ ਲੱਗ ਗਏ ਬਈ। ਆਹ ਦੇਖਦੇ ਆ ਵੀ ਉੱਥੇ ਤਾਂ ਪਸੰਦ ਆਈ ਨਹੀਂ। ਫਾਈਨਲੀ ਬਈ ਆਪਾਂ ਟਰਾਲੀ ਲੈ ਲਈ, ਬਹੁਤ ਔਖਾ ਸੌਦਾ ਕਰਿਆ ਤਾ। ਤੇ ਹੁਣ ਆਪਾਂ ਨੂੰ ਕਰਾਵਾਂਗੇ ਤਿਆਰ, ਰੰਗ ਰੁੰਗ ਕਰਾ ਕੇ। ਧਰਮਪੁਰੇ ਤੋਂ ਲਈ ਆ ਤੇ ਮਿਲਦੇ ਆ ਪਿੰਡ ਆ ਕੇ ਟਰਾਲੀ ਤੁਹਾਨੂੰ ਪਿੰਡ ਵੀ ਦਿਖਾਵਾਂਗੇ। ਬਈਆਂ ਤੋਂ ਲਈ ਆਪਾਂ ਬਈ ਲੈ ਲਈ। ਬਈ ਫਾਈਨਲੀ ਆਪਾਂ ਅਸੀਂ ਲੈ ਲਈ ਸੀ ਟਰਾਲੀ ਆ, ਇਹਦੇ ਮਗਰ ਪਾ ਲਈ, ਹੁਣ ਆਪਾਂ ਲੈ ਕੇ ਜਾਂਦੇ ਹਾਂ। ਬਈ ਰਾਹ ਜਾਂਦੇ ਸੀਗੇ ਤੇ ਵਿਚਾਰਿਆਂ ਦੀ ਗੱਡੀ ਦਾ ਫੰਕਸ਼ਨ ਦੀ ਗੋਲੀ ਨਿਕਲ ਗਈ। ਦੇਖੋ ਕਿੱਥੇ ਆ ਕੇ ਸਾਥ ਛੱਡਦੀ ਆ ਹਨਾ। ਦੇਖੋ ਜਿਵੇਂ ਬਾਈ ਲੱਗੇ ਪਏ ਆ ਹੁਣ।
ਕੀ ਯਾਰ ਹਨਾ ਵਿਚਾਰਿਆਂ, ਚੱਲ ਇੱਥੇ ਕਿ ਬਾਣ ਬਚ ਗਈ ਜੇ ਫਿਰ ਔਖਾ ਹੋ ਜਾਂਦਾ। ਹੁਣ ਦੇਖੋ ਇੱਥੇ ਆ ਵਿਚਾਰੇ ਖੜੇ ਆ ਇੱਥੇ ਵਿਚਾਲੇ ਵਿਚਾਰੇ ਨੇ ਇੱਥੇ ਆ ਕੇ ਨਿਕਲ ਗਈ, ਸੱਟੋਂ ਬਚ ਗਏ।
ਇਹਦਾ ਚੱਕ ਕੇ ਵੀ ਪਰਾਂ ਫਿਰ ਵੀ ਦੇਖਦਾ।
ਬੜਾ ਚੱਕ ਕੇ ਤੂੰ ਪਵਾ ਕੇ ਦੇਖੀ।
ਲੈ।
ਪੈ ਗਈ ਉਹ ਟਾਇਰ ਨੇ ਕਰਤੀ ਨਾ ਕਟਾਈ ਕਰਨ ਵਕਤ ਜੈਕ ਭਰਨਾ ਪਊਗਾ, ਟਾਇਰ ਦੇ ਨਾਲ ਲੱਗੀ ਇਹ ਪੈ ਤਾਂ ਜਾਂਦੀ। ਉਹ ਲਵੇ ਲਾ ਕੇ ਟਾਇਰ ਜੈਕ ਭਰ ਦੇ ਤੇ ਭਾਉ
ਇੱਥੇ
ਬਹੁਤ ਬੁਰਾ ਹਾਲ ਹੈ, ਮਿਸਤਰੀ ਕਿਹੜੇ ਆਉਂਦੇ ਨੇ, ਉਹਨਾਂ ਨੂੰ ਕਹਿੰਦਾ ਜਾਮ ਲੱਗ ਰਿਹਾ ਕਹਿੰਦੇ।
ਗੱਡੀ ਦੀ ਤਾਂ ਗੋਲੀ ਨਹੀਂ ਪਈ, ਮਿਸਤਰੀ ਅਜੇ ਆਇਆ ਨਹੀਂ ਸੀ ਹੁਣ। ਤੇ ਹੁਣ ਇੱਥੋਂ ਗੱਡੀ ਬੈਕ ਕਰਦੇ ਆ ਯਾਰ, ਉਹ ਟਾਈਮ ਲੱਗੂ, ਮਿਸਤਰੀ ਆਇਆ ਨਹੀਂ, ਗੋਲੀ ਪਈ ਨਹੀਂ ਯਾਰ, ਬੜਾ ਨੁਕਸਾਨ ਹੋਇਆ ਵਿਚਾਰਿਆਂ ਦਾ, ਸੱਟੋਂ ਬਚ ਗਏ। ਹੁਣ ਆਪਾਂ ਚੱਲਦੇ ਆਂ ਪਿੰਡ ਨੂੰ, ਬਣੇ ਰਹੋ ਵੀਡੀਓ ਦੇ ਨਾਲ।